ਸੁਰੱਖਿਆ ਦੇ ਮੱਦੇਨਜ਼ਰ ਅੱਜ ਪੁਲਿਸ ਵੱਲੋਂ ਸੀਨੀਅਰ ਅਧਿਕਾਰੀਆਂ ਦੀ ਮੌਜੂਦਗੀ ਹੇਠ ਦਾਦੀ ਪੋਤੀ ਪਾਰਕ ਨਜ਼ਦੀਕ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਪੁਲਿਸ ਵੱਲੋਂ ਸ਼ੱਕੀ ਵਾਹਨਾਂ ਤੇ ਵਾਹਨ ਚਾਲਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ। ਇਸ ਮੌਕੇ ਉਹਨਾਂ ਨਾਲ ਥਾਣਾ ਸਿਵਲ ਲਾਈਨ ਦੇ ਐਸਐਚਓ ਵੀ ਮੌਜੂਦ ਸਨ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਸ਼ਾਮ ਛੇ ਵਜੇ ਤੋਂ ਦੋ ਘੰਟੇ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ ਸਰ, ਕਿਹੜਾ ਏਰੀਆ ਤੇ ਕਿਸ ਤਰ੍ਹਾਂ ਦੀ ਨਾਕਾਬੰਦੀ ਕੀਤੀ, ਕੀ ਕਹਿਣਾ ਚਾਹੋਗੇ?
ਇਹ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇਹ ਦਾਦੀ ਪੋਤੀ ਪਾਰਕ ਹੈਗਾ, ਪੁਲਿਸ ਸਟੇਸ਼ਨ ਸਿਵਲ ਲਾਈਨ ਪੈਂਦਾ ਇਸ ਨੂੰ, ਇੱਥੇ ਅਸੀਂ ਨਾਕਾਬੰਦੀ ਕੀਤੀ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਇਹ ਸਾਡਾ ਇੱਕ ਸਿਟੀ ਸੀਲਿੰਗ ਦੇ ਪ੍ਰੋਗਰਾਮ ਚੱਲਦੇ ਹੁੰਦੇ, ਜਿਹਦੇ ਵਿੱਚ ਹਰੇਕ ਨਾਕੇ ਤੇ ਸਾਰੇ ਸ਼ਹਿਰ ਦੇ ਵਿੱਚ ਨਾਕੇ ਲੱਗੇ ਆ ਤੇ ਈਵਨ ਨਾਲ ਦੀਆਂ ਮੰਡੀਆਂ 'ਚ ਵੀ ਲੱਗੇ ਆ, ਜਿੱਥੇ ਕਿ ਹਰੇਕ ਦੀ ਸੁਪਰਵਿਜ਼ਨ ਇੱਕ ਗਜ਼ਟਿਡ ਅਫਸਰ ਕੋਲੇ, ਨਾਲ ਐਸਐਚਓ ਸਾਹਿਬ ਤੇ ਪੂਰੀ ਟੀਮ ਨਾਲ ਲੱਗਦੀ ਹੈ ਜੀ। ਉੱਥੇ ਪੂਰੀ ਨਾਕਾਬੰਦੀ ਕਰਕੇ ਅਸੀਂ ਚੈਕਿੰਗ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਗਈ ਹੈ?
ਚੈਕਿੰਗ ਹਰ ਤਰ੍ਹਾਂ ਦੀ, ਕੋਈ ਸ਼ੱਕੀ ਪੁਰਸ਼ ਹੈ, ਕੋਈ ਸ਼ੱਕੀ ਵਹੀਕਲ ਹੈਗਾ, ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਲੋਕਾਂ ਨੂੰ ਵਿਸ਼ਵਾਸ ਬਣਾਈਦਾ ਵੀ ਭਾਈ ਪੁਲਿਸ ਮੁਸਤੈਦ ਹੈ, ਪੂਰੀ ਮੁਸਤੈਦੀ ਨਾਲ ਆਪਦੀ ਡਿਊਟੀ ਕਰ ਰਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਦਾਦੀ ਪੋਤਰੀ ਪਾਰਕ ਪੈਂਦਾ, ਇੱਕ ਪਿੱਛੇ ਮਾਰਕੀਟ ਪੈਂਦੀ ਹੈਗੀ, ਇੱਥੇ ਲੋਕਾਂ ਦਾ ਬਹੁਤ ਜ਼ਿਆਦਾ ਫੁੱਟਫਾਲ ਹੈਗੀ, ਆਉਣਾ ਜਾਣਾ ਪਬਲਿਕ ਦਾ ਬਹੁਤ ਜ਼ਿਆਦਾ ਹੈ। ਤਾਂ ਜਦੋਂ ਪੁਲਿਸ ਖੜੀ ਹੈ ਜਾਂ ਚੈਕਿੰਗ ਕਰ ਰਹੀ ਹੈ ਤਾਂ ਲੋਕਾਂ ਦਾ ਵੀ ਵਿਸ਼ਵਾਸ ਵੱਧਦਾ ਹੈਗਾ ਇਹਦੇ ਵਿੱਚ ਕਿ ਭਾਈ ਪੁਲਿਸ ਮੁਸਤੈਦ ਹੈ, ਪੂਰੀ ਫੈਸਟੀਵਲ ਸੀਜ਼ਨ ਆ ਰਿਹਾ ਹੈ, ਉਹਦੇ ਕਰਕੇ ਸਾਡੀ ਪੂਰੀ ਮੁਸਤੈਦੀ ਨਾਲ ਡਿਊਟੀ ਚੱਲ ਰਹੀ ਹੈਗੀ।
ਅ, ਮਾੜੇ ਅਨਸਰਾਂ ਨੂੰ ਕੀ ਵਾਰਨਿੰਗ ਦੇਣੀ ਹੈ?
ਮਾੜੇ ਅਨਸਰ ਨੂੰ ਵਾਰਨਿੰਗ ਹੈ ਜੀ, ਸੁਧਰ ਜਾਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।